ਫਾਜ਼ਿਲਕਾ ਦੇ ਪਿੰਡ ਮੁਰਾਦਵਾਲਾ ਦਲ ਸਿੰਘ ਵਿਖੇ ਚੋਣਾਂ ਦੇ ਦੌਰਾਨ ਰੰਜਿਸ਼ ਰੱਖਦੇ ਹੋਏ ਹੋਇਆ ਝਗੜਾ, ਜਿਸ ਵਿੱਚ ਇੱਕ ਦੀ ਗਈ ਜਾਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜਿਸ ਦੀ ਜਾਨ ਗਈ ਹੈ ਅਤੇ ਪਿੰਡ ਦੇ ਸਾਬਕਾ ਸਰਪੰਚ ਅਤੇ ਲੋਕਾਂ ਨੇ ਦੱਸਿਆ ਵੀ ਇਹ ਰੰਜਿਸ਼ ਚੋਣਾਂ ਦੇ ਦੌਰਾਨ ਰੱਖੀ ਗਈ ਸੀ ਅਤੇ ਇੱਕ ਦੀ ਜਾਨ ਚਲੀ ਗਈ। ਇਸ ਬਾਰੇ ਵਿੱਚ ਡਾਕਟਰ ਐਰਿਕ ਨੇ ਹੋਰ ਕੀ ਕੁਝ ਕਿਹਾ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ।
ਕੀ ਮਾਮਲਾ ਹੈ ਜੀ?
ਇਹ ਮਾਮਲਾ ਹੈ ਜੀ, ਇਹ ਭਤੀਜਾ ਲੱਗਦਾ ਜੀ ਮੇਰੇ ਜੀ, ਤੇ ਇੱਕ ਹੈਗਾ ਉਹ ਭਰਾ ਹੀ ਲੱਗਦਾ ਹੈ ਜੀ।
ਹੂੰ। ਹੂੰ।
ਤੇ ਇਹ ਕੋਈ ਸਮਾਨ ਲੈ ਕੇ ਆਈ ਜਾਂਦੇ ਸੀ ਦੁਕਾਨ ਤੋਂ ਤੇ ਉਹਨੂੰ ਆਵਾਜ਼ ਮਾਰ ਕੇ ਕਹਿੰਦਾ ਜੀ ਤੁਸੀਂ ਅੰਦਰ ਆਓ ਵੀ ਕੰਮ ਹੈਗਾ ਥੋੜਾ।
ਜੀ।
ਤੇ ਇੱਕ ਨੂੰ ਅੰਦਰ ਬੁਲਾ ਕੇ ਉਹਦੇ ਕਾਪੇ ਮਾਰੇ ਹਰਜਿੰਦਰ ਸਿੰਘ ਨੇ ਤੇ ਉਹਦੇ ਮੁੰਡੇ ਨੇ, ਤੇ ਇੰਨੇ ਨੂੰ ਉਹ ਦੂਜਾ ਬੇਲੀ ਛੁਟਾਣ ਗਿਆ ਸੀਗਾ, ਉਹਦੇ ਮਗਰ ਪੈ ਗਏ, ਉਹਨੂੰ ਵੱਢਤਾ ਸੀ।
ਹੂੰ। ਹੂੰ। ਅੱਛਾ ਜੀ, ਅੱਛਾ ਜੀ। ਕਿਹਦੇ ਨਾਲ ਮਾਰਿਆ ਜੀ?
ਹੈਂ ਜੀ, ਇਹ ਕਾਪੇ ਸੀਗੇ ਉਹਨਾਂ ਕੋਲੇ।
ਕਿਹਦੇ ਨਾਲ ਕੁੱਟਿਆ ਮਾਰਿਆ? ਅੱਛਾ, ਤੇ ਹੁਣ ਕੀ ਡਾ- ਡਾਕਟਰ ਕੀ ਕਹਿੰਦੇ ਨੇ?
ਡਾਕਟਰ ਤਾਂ ਹੁਣ ਜੀ ਇਹ ਚੱਲੀ ਜਾਂਦਾ ਜੀ ਇਲਾਜ, ਅਸੀਂ ਤਾਂ ਬਾਅਦ ਚ ਪਹੁੰਚੇ ਜੀ, ਮੈਂ ਤਾਂ ਕਿੱਥੇ ਗਿਆ ਸੀ ਬਾਹਰ।
ਕਿੰਨ ਕਿੰਦੀ ਡੈਥ ਕਿੰਦੀ ਹੋਈ ਹੈ?
ਡੈਥ ਹੋਈ ਹੈ ਜੀ, ਉਹ ਕੀ ਨਾਮ, ਪਵਨ ਪਵਨ ਕੁਮਾਰ ਹੈ ਜੀ ਨਾਂ ਤਾਂ, ਵੈਸੇ ਉਹਨੂੰ ਸੱਜਣ ਕੁਮਾਰ ਕਹਿੰਦੇ ਜੀ।
ਅੱਛਾ, ਅ, ਰੰਜਿਸ਼ ਕੀ ਸੀ?
ਰੰਜਿਸ਼ ਕੋਈ ਨਹੀਂ ਸੀਗੀ ਜੀ। ਉਹ ਪਿੰਡ 'ਚ ਆਇਆ ਸੀ ਨਾ, ਉਦੋਂ ਲੱਗਿਆ ਜੀ, ਕਹਿੰਦਾ ਮੈਂ ਪਿੰਡ ਮੁਰਾਦ ਵਾਲੇ ਪਿੰਡ 'ਚ ਕੋਈ ਕਤਲ ਕਰਨੀ ਹੈ, ਐਵੇਂ ਕਹਿੰਦਾ ਸੀ ਉਹ।
ਹੂੰ, ਕੌਣ?
ਉਹ ਹਰਜਿੰਦਰ ਸਿੰਘ।
ਉਹ ਕੌਣ ਹੈ ਬੰਦਾ, ਕੀ ਕਰਦਾ ਉੱਥੇ?
ਉਹ ਖੇਤੀ ਦੇ, ਉਹ ਆਪਣੇ ਤਾਰਬੰਦੀ ਜਾਂਦਾ ਹੈ, ਟਰੈਕਟਰ ਹੈਗਾ ਹੈ। ਹੁਣ ਜਿਵੇਂ ਹੋ ਗਿਆ ਇਹਨੂੰ ਦੋ ਤਿੰਨ ਸਾਲ ਹੋ ਗਏ, ਹੁਣ ਜ਼ਮੀਨ ਲਈ ਹੈ ਸਾਡੇ ਪਿੰਡ।
ਅੱਛਾ।
ਕੋਇਲ ਖੇੜੇ ਦਾ ਬੰਦਾ ਹੈਗਾ ਜੀ ਇਹ, ਪਿੱਛੋਂ ਪਿਛਲਾ ਪਿੰਡ ਇਹਦਾ ਕੋਇਲ ਖੇੜਾ ਹੈ।
ਤੇ ਉਹਦੇ ਵੀ ਸੱਟਾਂ ਵੱਜੀਆਂ ਨੇ, ਉਹ ਵੀ ਆਏ ਨੇ ਦੂਜੀ ਪਾਰਟੀ ਦੇ?
ਨਹੀਂ, ਨਹੀਂ ਆਈ ਜੀ, ਉਹਨੇ ਕੋਈ ਸੱਟਾਂ ਨਹੀਂ ਵੱਜੀਆਂ।
ਅੱਛਾ।
ਕੋਈ ਉਹਨਾਂ ਦੇ ਵੱਲੋਂ ਕੋਈ ਜਾਤੀ ਸੂਚਕ ਗਾਲਾਂ ਵੀ ਕਹਿੰਦੇ ਕੱਢੀਆਂ ਗਈਆਂ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ, ਗਾਲਾਂ ਕੱਢੀਆਂ ਜੀ, ਕਹਿੰਦੇ ਚੂੜਿਆਂ ਨੂੰ ਛੱਡਣਾ ਨਹੀਂਗਾ।
ਨਹੀਂ, ਇਹ ਇਹ ਹੁਣ ਤੁਸੀਂ ਇਹਨੂੰ ਕੌਣ ਲੈ ਕੇ ਆਇਆ ਇੱਥੇ ਜੀ?
ਇਹ ਸਾਡੇ ਪਿੰਡ ਦਾ ਮੌਜੂਦਾ ਉਹ ਪਹਿਲਾਂ ਸਰਪੰਚ ਸੀਗਾ, ਸਾਬਕਾ ਸਰਪੰਚ ਸੀਗਾ ਵਿਪਨ ਰਣੂਆ, ਉਹ ਲੈ ਕੇ ਆਏ ਸੀਗੇ ਜੀ।
ਹਾਂ। ਅੱਛਾ,
ਅਸੀਂ ਤਾਂ ਬਾਅਦ ਚ ਆਏ ਸੀ, ਅਸੀਂ ਕਿੱਥੇ ਕੋਈ ਥਾਂ ਗਏ ਸੀਗੇ।
ਇਹ ਨਾਲ ਸੀਗਾ ਮੁੰਡਾ?
ਠੀਕ ਹੈ, ਮੈਂ ਪਿੰਡ ਰਹਿਣ ਵਾਲਾ ਫਾਜ਼ਿਲਕਾ ਪੰਜਾਬ ਤੋਂ, ਠੀਕ ਹੈ ਜੀ। ਸਾਡੀ ਰੰਜਿਸ਼ ਹੋਈ ਕੀ ਗੱਲ ਕੋਨੀ, ਸਾਡੇ ਹੋਈ ਜੀ ਸਰਪੰਚੀ ਵਾਸਤੇ ਹੁਣ, ਠੀਕ ਹੈ ਜੀ, ਇਲੈਕਸ਼ਨਾਂ ਵਾਸਤੇ ਵਿਪਨ ਸਰਪੰਚ ਸੀਗਾ, ਠੀਕ ਹੈ, ਖੜਾ ਹੋਇਆ, ਠੀਕ ਹੈ। ਉਹਨੇ ਸਾਨੂੰ ਕਰਿਆ ਕਿ ਗਾਲਾਂ ਕੱਢੀਆਂ, ਠੀਕ ਹੈ, ਓਕੇ। ਉਹਨੇ ਕੁੱਟਿਆ, ਮੈਂ ਕੁੱਟਿਆ, ਮੇਰੇ ਭਰਾ ਨੇ ਕੁੱਟਿਆ ਨੂੰ, ਠੀਕ ਹੈ। ਅਰਜਿੰਦਰ ਨੂੰ ਜਿਹੜੇ ਬੰਦੇ ਨੇ ਮਾਰਿਆ ਸੀਗਾ, ਪਵਨ ਨੂੰ, ਸਰਪੰਚ ਨੂੰ, ਠੀਕ ਹੈ, ਜਿਹੜਾ ਮੁੰਡਾ ਹੈਗਾ ਸੀ, ਠੀਕ ਹੈ। ਉਹ ਤੋਂ ਬਾਅਦ ਸਾਡੀ ਕੋਈ ਰੰਜਿਸ਼ ਨਹੀਂ ਹੋਈ। ਉਹ ਕਹਿੰਦਾ ਵੀ ਉਹਨੇ ਕੁੱਟ ਇੱਕ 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 ਬੰਦੇ ਨੇ ਮਾਰਨਾ ਹੀ ਮਾਰਨਾ, ਉਹ ਕਹਿੰਦਾ ਸੀ ਸਾਨੂੰ। ਮੇਰਾ ਮੈਂ ਆਪ ਨੇ ਦੱਸਣਾ, ਉਹਨੇ ਆਪ ਨੇ ਸਾਨੂੰ ਆਪ ਨੇ ਕਿਹਾ, ਉਹ ਕਹਿੰਦਾ ਵੀ ਕੁੱਟਣਾ ਕੁੱਟਣਾ, ਇੱਕ ਨੂੰ ਮਾਰਨਾ ਹੀ ਮਾਰਨਾ ਹੈ, ਜੇ ਕੋਈ ਮਰਜ਼ੀ ਹੋਏ, ਤੇਰਾ ਭਰਾ ਹੋਏ ਚਾਹੇ ਜਾਖੜ ਹੋਏ, ਕੋਈ ਮਰਜ਼ੀ ਹੋਏ, ਜਿਹੜਾ ਬੰਦਾ ਹੁਣ ਸਮਝ ਜੀ, ਠੀਕ ਹੈ।
ਤਾਂ ਸਰਪੰਚੀ ਨੂੰ ਲੈ ਕੇ ਜਿਹੜੀ ਆਪਸੀ ਰੰਜਿਸ਼ ਪਈ ਸੀ,
ਹਾਂਜੀ ਹਾਂਜੀ, ਆਹ ਗੱਲ ਹੋਈ ਹੈ, ਸਾਡੀ ਆਪਦੀ ਹੋਈ ਹੈ, ਇਲੈਕਸ਼ਨਾਂ ਦੀ ਗੱਲ ਹੋਈ ਹੈ ਜੀ, ਠੀਕ ਹੈ ਜੀ। ਉਹ ਮੈਨੂੰ ਆਪ ਨੂੰ ਕਹਿੰਦਾ ਸੀਗਾ, ਠੀਕ ਹੈ, ਵੀ ਉਹਨੂੰ ਇੱਕ ਵਾਰ ਠੋਕਣ ਠੋਕਣਾ ਹੈ, ਕੋਈ ਮਰਜ਼ੀ ਹੋਏ ਜੀ, ਇਹ ਸਾਡੇ ਇੱਕ ਵਾਰ ਧੱਕੇ ਚੜ ਜਾਵੇ ਸਰ ਜੀ, ਆਹ ਗੱਲ ਹੈਗੀ ਸਾਡੀ। ਬਾਕੀ ਮੇਰਾ ਭਰਾ ਹੈਗਾ ਜੀ ਉਹ,
ਜਿੰਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ? ਤੇ ਜਿਹੜਾ ਦੂਜਾ ਨਾਲ ਘਾਇਲ ਇੱਕ ਹੋਰ ਹੋਇਆ,
ਉਹ ਮੇਰੇ ਚਾਚਾ ਹੈਗਾ ਜੀ। ਪਿੰਡ ਮੇਰਾ ਮੁਰਾਦ ਭੋਮਗੜਾ ਹੈਗਾ ਜੀ, ਫਾਜ਼ਿਲਕਾ ਪੰਜਾਬ ਤੋਂ ਅਸੀਂ ਬਿਲੋਂਗ ਕਰਦੇ ਆ।
ਤਾਂ ਪੁਲਿਸ ਕੰਪਲੇਂਟ ਕਰਤੀ ਤੁਸੀਂ?
ਬਿਲੋਂਗ ਉਹ ਸਰ ਜੀ, ਉਹ ਪਤਾ ਨਹੀਂ ਸਾਨੂੰ ਤਾਂ ਸਰਪੰਚ ਹੈਗੇ ਆ ਜੀ, ਉਹ ਤੇ ਪਿੰਡ 'ਚ ਹੀ ਗਏ ਸੀ, ਨਵਾਂ ਤਾਂ ਨਾਲ ਆਇਆ ਜੀ। ਆਹ ਵੇਖੋ ਸਰ, ਲਿਬੜੀ ਪਈ ਮੇਰੇ, ਆਹ ਦੇਖ ਲਓ, ਆਹ ਵੇਖੋ।
ਕੀ ਮੰਗ ਕੀ ਕਰਦੇ ਹੋ?
ਮੰਗ ਰਹੀ ਸਰ ਜੀ ਆਈ ਹੈਗੀ ਹੈ ਵੀ ਫਾਂਸੀ ਹੋਣੀ ਚਾਹੀਦੀ ਬਸ, ਓਨਲੀ ਬਸ, ਓਕੇ, ਸਿੱਧੀ ਫਾਂਸੀ ਹੋਣੀ। ਉਹਦੇ ਮੁੰਡੇ ਹੈਗਾ, ਇੱਕ ਮੁੰਡਾ ਹੈ, ਉਹਦੀ ਇੱਕ ਉਹਦੀ ਕਰਦੀ ਹੈਗੀ ਹੈ ਤੇ ਇੱਕ ਉਹ ਆਪ ਹੈਗਾ, ਤਿੰਨ ਬੰਦੇ ਹੈਗੇ ਬਸ ਓਨਲੀ। ਬਾਕੀ ਆਪ ਕਰਦੇ ਉਹਨੇ ਘਰੇ ਵਿੱਚ ਜਾ ਕੇ ਮਾਰਿਆ ਸਰ ਜੀ।
ਉਹਨਾਂ ਨੇ ਘਰੇ ਲਿਜਾ ਕੇ ਮਾਰਿਆ ਉਹਨਾਂ ਨੂੰ?
ਉਹਨੇ ਘਰ ਲੈ ਜਾ ਕੇ ਮਾਰਿਆ, ਅਸੀਂ ਆਪ ਸੀਗੇ ਉੱਥੇ।
ਇੱਕ ਇਹ ਵੀ ਦੱਸ ਰਿਹਾ ਵੀ ਇਕੱਠੇ ਬਹਿ ਕੇ ਪਹਿਲਾਂ ਦਾਰੂ ਪੀ ਰਹੇ ਸੀ। ਕੋਈ
ਸਰ ਜੀ, ਇਹ ਸਾਨੂੰ ਪਤਾ ਨਹੀਂ, ਮੈਂ ਤਾਂ ਬਾਗ ਦਾ ਕੰਮ ਕਰਦਾ ਜੀ, ਠੀਕ ਹੈ ਜੀ।
ਬਾਅਦ ਵਿੱਚ ਆਏ ਤੁਸੀਂ?
ਹਾਂਜੀ ਹਾਂਜੀ, ਮੈਂ ਤਾਂ ਬਾਗ ਤੋਂ ਆਇਆ ਜੀ, ਮੈਂ ਤਾਂ ਹੁਣ ਹੀ ਆਇਆ ਸੀ। ਉਹ ਰੌਲਾ ਮੱਚਿਆ ਜੀ, ਤਾਂ ਕਰਕੇ ਮੈਂ ਤਾਂ ਆਇਆ ਸੀ। ਰੌਲਾ ਤੁਹਾਨੂੰ ਪਤਾ ਹੀ ਆ ਆਪਦੇ ਪਿੰਡ ਦਾ, ਪਿੰਡ ਵਿੱਚ ਵੈਸੇ ਹੀ ਰਹਿੰਦਾ ਜੀ, ਤਾਂ ਕਰਕੇ ਆਏ ਗਿਆ।
ਇੱਕ ਦੀ ਡੈਥ ਹੋ ਗਈ ਹੈ?
ਹਾਂਜੀ, ਸੱਜਣ ਸੱਜ- ਸੱਜਣ ਮੇਰਾ ਭਰਾ ਹੈਗਾ।
ਬ੍ਰਦਰ ਦੀ ਤੁਹਾਡੇ? ਭਰਾ ਦੀ ਡੈਥ ਹੋ ਗਈ ਹੈ। ਚਾਚਾ ਹੀ ਠੀਕ ਨੇ ਹੁਣ?
ਹਾਂਜੀ ਹਾਂਜੀ,
ਜਿਹੜੇ ਚਾਚਾ ਹੀ ਨਾਲ ਹੈਗੇ ਨੇ?
ਮੇਰੇ ਚਾਚਾ ਜੀ ਉਹ ਪਤਾ ਨਹੀਂ ਸਰ ਜੀ, ਸਾਨੂੰ ਅੰਦਰ ਨਾਲ ਦਿੱਤਾ ਨਹੀਂ, ਨਾਲ ਹੀ ਅੰਦਰ ਨਹੀਂ ਦਿੱਤਾ ਨਾਲ ਨਾਲ ਤੁਸੀਂ ਕਹਿੰਦੇ ਬਾਹਰ ਰਹਿਣ।
ਠੀਕ।
ਠੀਕ ਹੈ, ਉਹਨਾਂ ਵੱਲੋਂ ਹੀ ਨੁਮਾਇੰਦਿਆਂ ਵੱਲੋਂ ਸਾਨੂੰ ਦੱਸਿਆ ਗਿਆ ਹੈ ਕਿ ਜਿਹੜੇ ਦੋ ਪੇਸ਼ੈਂਟ ਸਾਡੇ ਕੋਲ ਆਏ ਆ, ਮੁਰਾਦ ਵਾਲਾ ਪਿੰਡ ਕੋਈ ਲੜਾਈ ਹੋਈ ਹੈ, ਉਹਨਾਂ ਚੋਂ ਇੱਕ ਸਾਡੇ ਕੋਲ ਇੱਕ ਦੇ ਹੈਡ ਇੰਜਰੀ ਹੈਗੀ ਹੈ ਤੇ ਜਿਹੜੇ ਦੂਸਰਾ ਹੈਗਾ ਉਹ ਬਰੋਡ ਡੈਡ ਆਇਆ ਜੀ।
ਅੱਛਾ ਜੀ, ਤੇ ਫਰਦਰ ਹੁਣ ਇਹਨਾਂ ਦੀ ਇਨਫੋਰਮੇਸ਼ਨ ਭੇਜੀ ਜਾ ਰਹੀ?
ਫਰਦਰ ਸਰ ਪੀਆਈ ਤਾਂ ਭੇਜਾਂਗੇ ਭੇਜਾਂਗੇ, ਬਟ ਇਹ ਹੈ ਸਾਨੂੰ ਕਿ ਕੋਈ ਅਟੈਂਡੈਂਟ ਇਹਨਾਂ ਦਾ ਆ ਜਾਏ ਤੇ ਐਟਲੀਸਟ ਸਾਨੂੰ ਪਤਾ ਹੋਵੇ ਕਿ ਹੋਇਆ ਕੀ ਹੈ ਸਾਰਾ।
ਕੀ ਦਰ ਕਾਰਨ ਵੀ ਦੱਸ ਰਹੇ ਸੀਗੇ, ਕੀ ਕਾਰਨ ਬਣਿਆ?
ਕਾਰਨ ਤਾਂ ਸਰ ਇਹਨਾਂ ਨੇ ਕਿਹਾ ਕਿ ਕਿ ਕਿਸੇ ਨੇ ਰੋਕਿਆ ਉਹਨਾਂ ਨੂੰ ਤੇ ਬਾਅਦ ਚ ਘਰੇ ਕਾਪੇ ਵਗੈਰਾ ਮਾਰਿਆ।
ਉਹਦੇ ਡੈੱਡ ਕਿੰਨੇ ਨੇ?
ਦੋ ਜਣੇ ਸਾਡੇ ਕੋਲ ਤਾਂ ਪਹੁੰਚੇ ਜੀ, ਇੱਕ ਦੇ ਹੈਡ ਇੰਜਰੀ, ਸਿਰ ਤੇ ਸੱਟ ਵੱਜੀ ਹੋਈ ਹੈ, ਦੂਜਾ ਬਰੋਡ ਡੈਡ ਸੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।